ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ share ਕੀਤਾ ਜਾਵੇ ਤੇ ਧਿਆਨ ਨਾਲ ਸੁਣਿਆ ਜਾਵੇ। ਜਿਵੇਂ ਕਿ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਆਪਾਂ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ ਸਕੂਲਾਂ ਦੇ ਵਿੱਚ ਖੇਤੀਬਾੜੀ ਟੀਚਰਾਂ ਨੂੰ ਲੈ ਕੇ, ਖੇਤਾਂ ਦੇ ਮਾਸਟਰ ਨੂੰ ਲੈ ਕੇ, ਹੋਰ ਏਡੀਓ ਤੋਂ ਬਿਨਾਂ ਹੋਰ ਵੱਖ-ਵੱਖ ਮਹਿਕਮਿਆਂ ਦੇ ਵਿੱਚ BSc agriculture, MSc agriculture ਕੀਤੇ ਮੁੰਡੇ ਕੁੜੀਆਂ ਨੂੰ ਵੱਖ-ਵੱਖ ਮਹਿਕਮਿਆਂ ਦੇ ਵਿੱਚ ਰੁਜ਼ਗਾਰ ਸੰਬੰਧੀ ਕਿ ਅਸਾਮੀਆਂ ਖਾਲੀ ਪਈਆਂ ਨੇ, ਕੋਈ ਨਵੀਂ ਅਸਾਮੀ ਆ ਨਹੀਂ ਰਹੀ, ਸਰਕਾਰ ਕੋਈ ਵਾਅਦਾ ਨਹੀਂ ਪੂਰਾ ਕਰ ਰਹੀ। ਇਸ ਨੂੰ ਲੈ ਕੇ ਆਪਾਂ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਸੀ। ਪਰ ਹੁਣ ਜਿਵੇਂ ਕਿ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਲੱਗ ਚੁੱਕਾ ਹੈ ਕਿ ਕੋਡ ਆਫ ਕੰਡਕਟ ਲੱਗਿਆ ਹੋਇਆ। ਪਰ ਹਾਂ, ਆਪਣੇ ਮਾਣਯੋਗ ਮੁੱਖ ਮੰਤਰੀ ਜੀ, ਆਪਣੇ ਮਾਣਯੋਗ ਮੰਤਰੀ ਜੀ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਉਣਗੇ, ਪਰ ਆਪਣਾ ਸਾਰਿਆਂ ਦਾ ਫਰਜ਼ ਬਣਦਾ, ਜਿਨ੍ਹਾਂ ਨੇ BSc agriculture ਕੀਤੀ ਹੈ, MSc ਕੀਤੀ ਹੈ, ਕਿ ਉਹਨਾਂ ਦੇ ਪਿੰਡ ਵਿੱਚ, ਉਹਨਾਂ ਦੇ ਸ਼ਹਿਰ ਦੇ ਵਿੱਚ ਜਦੋਂ ਮਾਣਯੋਗ ਮੁੱਖ ਮੰਤਰੀ ਜੀ ਆਉਣਗੇ, ਆਪਣੇ ਮਾਣਯੋਗ ਮੰਤਰੀ ਜੀ ਆਉਣਗੇ, ਉਹਨਾਂ ਨੂੰ ਸਵਾਲ ਕਰੋ ਕਿ ਪੁੱਛੋ, ਸਾਡੇ ਖੇਤਾਂ ਦੇ ਮਾਸਟਰ ਦੇ ਵਾਅਦੇ ਦਾ ਕੀ ਬਣਿਆ, ਏਡੀਓ ਦੀਆਂ ਪੋਸਟਾਂ ਦਾ ਕੀ ਬਣਿਆ, ਹੋਰ ਮਾਰਕਫੈੱਡ, ਪਨਸੀਡ, ਪੰਜਾਬ ਐਗਰੋ, ਮੰਡੀ ਬੋਰਡ, ਬਹੁਤ ਲੰਮੀ ਲਿਸਟ ਹੈ। ਇੱਥੇ ਇੱਕ ਵੀ ਪੋਸਟ ਨਹੀਂ ਆ ਰਹੀ, ਸਾਡੀ ਇੱਕ ਵੀ ਅਸਾਮੀ ਬਹਾਲ ਨਹੀਂ ਹੋਈ। ਪਰ ਸਰਕਾਰ ਆਖਰ ਸਾਨੂੰ ਅਣਗੌਲਿਆ ਕਿਉਂ ਕਰ ਰਹੀ ਹੈ, ਸਾਨੂੰ ਇਗਨੋਰ ਕਿਉਂ ਕਰ ਰਹੀ ਹੈ? ਇਹ ਸਾਰੀਆਂ ਗੱਲਾਂ ਨੂੰ ਲੈ ਕੇ ਤੁਸੀਂ ਯਾਦ ਰੱਖਿਓ, ਮਾਣਯੋਗ ਮੁੱਖ ਮੰਤਰੀ ਜੀ ਨੂੰ ਤੇ ਮਾਣਯੋਗ ਮੰਤਰੀਆਂ ਨੂੰ ਸਵਾਲ ਕਰਿਓ ਕਿ ਸਾਨੂੰ ਕਦੋਂ ਨੌਕਰੀਆਂ ਦੇ ਰਹੇ ਹੋ।
ਤੇ ਆਪਾਂ ਸਾਰਿਆਂ ਦਾ ਫਰਜ਼ ਬਣਦਾ ਕਿ ਜਿਹੜਾ ਚੋਣ ਪ੍ਰਚਾਰ ਦੇ ਦੌਰਾਨ ਜਿਹੜੀ ਆਪਾਂ ਕੁਐਸਚਨਿੰਗ ਕਰਦੇ ਹੁੰਦੇ ਆ, ਜਿਹੜੀ ਆਪਾਂ ਆਪਦੀ ਮੰਗ ਉਹਨਾਂ ਨੂੰ ਯਾਦ ਕਰਾਈਏ, ਕਿਤੇ ਉਹ ਇਹ ਨਾ ਸੋਚਣ ਵੀ ਇਹ ਪਹਿਲਾਂ ਜਿਹੜਾ ਆਪਣਾ ਸੰਘਰਸ਼ ਬਹੁਤ ਤਿੱਖਾ ਸੀਗਾ, ਆਪਾਂ ਇੰਨੇ ਹਾਈਲਾਈਟ ਹੋਏ, ਸਾਰਿਆਂ ਨੂੰ ਪਤਾ ਸੀ, ਪਰ ਕਿਤੇ ਨਾ ਕਿਤੇ ਉਹਨਾਂ ਦੇ ਦਿਲ 'ਚ, ਜਿਹੜੇ ਰਾਜਨੇਤਾ ਨੇ, ਮੰਤਰੀ ਨੇ, ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਦੇ ਦਿਲ 'ਚ ਇਹ ਗੱਲ ਨਾ ਜਾਵੇ ਵੀ ਇਹ ਚੁੱਪ ਕਰ ਗਏ। ਉਹਨਾਂ ਨੂੰ ਪਤਾ ਲੱਗੇ ਵੀ ਹਜੇ ਵੀ ਜਿਹੜਾ ਉਹ ਸੰਘਰਸ਼ ਦਾ ਜਿਹੜਾ ਭਾਂਬੜ ਸੀਗਾ, ਉਹ ਬੁਝਿਆ ਨਹੀਂ, ਜਿਹੜੀ ਉਹ ਅੰਗਾਰੀ ਹੈ ਹਜੇ ਵੀ ਧੁਖ ਰਹੀ ਆ। ਪਰ ਆਪਾਂ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ। ਇਕੱਠੇ ਹੋ ਕੇ ਜਦੋਂ ਲੋੜ ਪਊਗੀ, ਆਪਾਂ ਉਸ ਜਿਹੜੀ ਚੰਗਿਆੜੀ ਆ, ਜਿਹੜੀ ਉਹ ਭਖ ਰਹੀ ਆ, ਉਹਦੇ ਤੋਂ ਦੁਬਾਰਾ ਭਾਂਬੜ ਮਚਾਉਣ ਤੇ ਜਿਹੜਾ ਆਪਾਂ ਇੱਕ ਦੂਜੇ ਦਾ ਸਾਥ ਦੇ ਕੇ ਆਪਣੀਆਂ ਮੰਗਾਂ ਜਿਹੜੀਆਂ ਪੂਰੀਆਂ ਕਰਾਵਾਂਗੇ। ਸੋ ਆਪਦੇ ਹੌਸਲੇ ਬਰਕਰਾਰ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।